ਦੀਪ ਸਿੰਘ ਰੰਧਾਵਾ ਜੀ BDO ਦਫ਼ਤਰ ਕਲਾਨੌਰ ਆਏ। ਅਸੀਂ ਉਹਨਾਂ ਨਾਲ ਆਪਣਾ ਕਲਾਨੌਰ ਦੇ ਕੱਚੇ ਰਸਤੇ ਜਿੰਨੇ ਵੀ ਆ, ਗਲੀਆਂ ਨਾਲੀਆਂ ਜੋ ਵੀ ਰਸਤੇ ਡੇਰਿਆਂ ਨੂੰ ਜਾਂਦੇ, ਉਹਨਾਂ ਬਾਰੇ 12 ਐਪਲੀਕੇਸ਼ਨ ਦਿੱਤੀਆਂ ਉਹਨਾਂ ਨੂੰ, ਜਿਹੜੀਆਂ ਕਿ ਉਹਨਾਂ ਨੇ ਅੱਗੋਂ ਰਿਕਮੈਂਡ ਕਰਕੇ BDO ਸਰਦਾਰ ਸੁਖਜੀਤ ਸਿੰਘ ਕਲਾਨੌਰ ਨੂੰ ਦੇ ਦਿੱਤੀਆਂ ਨੇ। ਅਤੇ
ਜਿਹੜਾ ਕੰਮ ਕਲਾਨੌਰ ਦਾ ਕੋਈ ਵੀ।
ਕੋਈ ਨਹੀਂ ਭਾਜੀ, ਉਹ ਕਹਿੰਦੇ ਆ ਸਾਨੂੰ ਜਿੰਨੀਆਂ ਮਰਜ਼ੀ ਸਰਕਾਰਾਂ ਆਈਆਂ, ਪਰ ਉਹ ਮੰਨ ਗਏ ਨੇ ਇੱਕ ਵਾਰੀ ਵੀ ਠੀਕ ਹੈ।
ਅਜੇ ਤਾਂ ਮੰਨੋਗੇ ਤਾਂ ਖਲੋ ਜਾਓ ਮਨਾਉਣ ਦੀ। ਸਾਰਾ ਕੰਮ ਆ ਨਾ ਨਾ ਹਾੜ ਆਉਂਦਾ ਹੁਣ ਤਾਂ ਮੈਂ ਹੁਣ ਤੱਕ ਤੇ ਕਲਾਨੌਰ ਦਾ ਨਕਸ਼ਾ ਬਦਲ ਦੇਣਾ ਹੈ।
ਅੱਜ ਕੁਝ ਐਪਲੀਕੇਸ਼ਨਾਂ ਆਈਆਂ ਨੇ, ਕੱਚੇ ਰਸਤੇ ਆ, ਚਾਹੇ ਕੋਈ ਗਲੀਆਂ ਨਾਲੀਆਂ ਦੇ ਆ, ਨਾਲੇ ਦੇ ਆ, ਰੰਧਾਵਾ ਸਾਹਿਬ ਵੱਲੋਂ ਰਿਕਮੈਂਡ ਹੋ ਕੇ ਆ ਗਈਆਂ ਨੇ। ਇਹ ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਕੰਮ ਹੈ ਚਾਲੂ ਕਰਵਾ ਦਿੱਤਾ ਜਾਏਗਾ। ਇਹ ਕਲਾਨੌਰ ਦੇ ਲੋਕਲ ਇਹਦੇ ਜਿਹੜੇ ਐਸਟੀਮੇਟ ਲਾ ਕੇ ਆਪਾਂ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ gurdaspur ਦੇ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਰੁਕੇ ਵਿਕਾਸੀ ਕਾਰਜਾਂ ਨੂੰ ਕਰਾਉਣ ਲਈ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮਾਮਲੇ ਬਾਬਤ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਹਰਦੀਪ ਸਿੰਘ ਮਠਾਰੂ, ਪ੍ਰਧਾਨ ਇੰਦਰਜੀਤ ਭਾਰਲ ਅਤੇ ਸੋਸ਼ਲ ਮੀਡੀਆ ਦੇ ਚੰਚਲ ਕੁਮਾਰ ਚੰਦ ਦਾ ਵਫਦ ਕਲਾਨੌਰ ਪਹੁੰਚੇ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਮਿਲਿਆ। ਆਪ ਵਰਕਰਾਂ ਦੇ ਵਫਦ ਵੱਲੋਂ ਵਿਧਾਇਕ ਰੰਧਾਵਾ ਨੂੰ ਕਲਾਨੌਰ ਵਿੱਚ ਹੋਣ ਵਾਲੇ ਵਿਕਾਸ ਸੰਬੰਧੀ ਲੋਕਾਂ ਵੱਲੋਂ ਆਈਆਂ ਦਰਖਾਸਤਾਂ ਸੌਂਪੀਆਂ। ਇਸ ਉਪਰੰਤ ਵਿਧਾਇਕ ਰੰਧਾਵਾ ਵੱਲੋਂ ਸਾਰੀਆਂ ਦਰਖਾਸਤਾਂ ਤਸਦੀਕ ਕਰਕੇ ਹੋਣ ਵਾਲੇ ਵਿਕਾਸ ਦੇ ਕੰਮ ਕਰਾਉਣ ਲਈ BDPO Kalanaur ਨੂੰ ਭੇਜੀਆਂ ਗਈਆਂ। ਆਪ ਵਰਕਰਾਂ ਵੱਲੋਂ ਇਹ ਦਰਖਾਸਤਾਂ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਕਲਾਨੌਰ ਸੁਰਜੀਤ ਸਿੰਘ ਬਰਾੜ ਨੂੰ ਦੇ ਕੇ ਵਿਕਾਸੀ ਕਾਰਜ ਤੁਰੰਤ ਕਰਵਾਉਣ ਦੀ ਅਪੀਲ ਕੀਤੀ।
ਮੈਂ ਸੁਰਜੀਤ ਸਿੰਘ BDPO Kalanaur. ਅੱਜ ਕੁਝ ਐਪਲੀਕੇਸ਼ਨਾਂ ਆਈਆਂ ਨੇ, ਕੱਚੇ ਰਸਤੇ ਆ, ਚਾਹੇ ਕੋਈ ਗਲੀਆਂ ਨਾਲੀਆਂ ਦੇ ਆ, ਨਾਲੇ ਦੇ ਆ, ਰੰਧਾਵਾ ਸਾਹਿਬ ਵੱਲੋਂ ਰਿਕਮੈਂਡ ਹੋ ਕੇ ਆ ਗਈਆਂ ਨੇ। ਇਹ ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਕੰਮ ਹੈ ਚਾਲੂ ਕਰਵਾ ਦਿੱਤਾ ਜਾਏਗਾ। ਇਹ ਕਲਾਨੌਰ ਦੇ ਲੋਕਲ ਇਹਦੇ ਜਿਹੜੇ ਐਸਟੀਮੇਟ ਲਾ ਕੇ ਆਪਾਂ ADC ਸਾਹਿਬ ਨੂੰ ਭੇਜ ਦਾਂਗੇ। ADC ਸਾਹਿਬ ਫਿਰ ਪੈਸੇ ਰਿਲੀਜ਼ ਕਰ ਦਿੰਦੇ ਆ ਤੇ ਅਸੀਂ ਸੰਮਤੀ ਰਾਹੀਂ ਇਹ ਜਿਹੜਾ ਕੰਮ ਕਰਵਾ ਦਿੱਤਾ ਜਾਏਗਾ।
ਮੈਂ ਹਰਦੀਪ ਸਿੰਘ ਮਠਾਰੂ ਕਲਾਨੌਰ, ਮੇਰੇ ਨਾਲ ਚੰਚਲ ਕੁਮਾਰ ਜੀ, ਇੰਦਰਜੀਤ ਬਲਾਕ ਪ੍ਰਧਾਨ। ਅਸੀਂ ਅੱਜ ਗੁਰਦੀਪ ਸਿੰਘ ਰੰਧਾਵਾ ਜੀ BDO ਦਫ਼ਤਰ ਕਲਾਨੌਰ ਆਏ। ਅਸੀਂ ਉਹਨਾਂ ਨਾਲ ਆਪਣਾ ਕਲਾਨੌਰ ਦੇ ਕੱਚੇ ਰਸਤੇ ਜਿੰਨੇ ਵੀ ਆ, ਗਲੀਆਂ ਨਾਲੀਆਂ ਜੋ ਵੀ ਰਸਤੇ ਡੇਰਿਆਂ ਨੂੰ ਜਾਂਦੇ, ਉਹਨਾਂ ਬਾਰੇ 12 ਐਪਲੀਕੇਸ਼ਨ ਦਿੱਤੀਆਂ ਉਹਨਾਂ ਨੂੰ, ਜਿਹੜੀਆਂ ਕਿ ਉਹਨਾਂ ਨੇ ਅੱਗੋਂ ਰਿਕਮੈਂਡ ਕਰਕੇ BDO ਸਰਦਾਰ ਸੁਖਜੀਤ ਸਿੰਘ ਕਲਾਨੌਰ ਨੂੰ ਦੇ ਦਿੱਤੀਆਂ ਨੇ। ਅਤੇ ਆਸ਼ਵਾਸਨ ਦਵਾਇਆ ਵੀ ਇਹ ਜਲਦੀ ਜਲਦੀ ਇੱਕ ਹਫ਼ਤੇ ਤੱਕ ਇਹ ਕੰਮ ਸਾਰੇ ਜਿੰਨੇ ਵੀ ਕਲਾਨੌਰ ਡੋਗਰਾ ਮੁਹੱਲਾ ਹੈ, ਤਖਤ ਰੋਡ ਹੈ, ਬਾਲਮੀਕ ਮੁਹੱਲਾ ਹੈ, ਪੀਵੀ ਮੁਹੱਲਾ ਹੈ, ਜਿੰਨੀਆਂ ਵੀ ਗਲੀਆਂ ਕੱਚੀਆਂ ਨੇ ਜਾਂ ਨਾਲੀਆਂ ਨੇ ਜਾਂ ਕੋਈ ਵੀ ਇਸ ਤੋਂ ਪਹਿਲਾਂ ਪੁਲੀਆਂ ਟੁੱਟੀਆਂ ਸੀ, ਇਹ ਸਾਰਾ ਇੱਕ ਹਫ਼ਤੇ ਵਿੱਚ ਵਿੱਚ ਕੰਮ ਸ਼ੁਰੂ ਹੋ ਜਾਏਗਾ। ਇਸ ਤੋਂ ਪਹਿਲਾਂ ਵੀ ਅੱਜ ਐਸੀ ਸਬ ਧਰਮਸ਼ਾਲਾ ਜਿਹੜੀ ਹੈ ਕਲਾਨੌਰ ਭੀਮ ਰਾਓ ਅੰਬੇਦਕਰ ਦੀ, ਉਹਦੀ ਅੱਜ ਪੁਰਾਣੀ ਬਿਲਡਿੰਗ ਤੋੜ ਰਹੇ ਆ, ਨਵੀਂ ਬਿਲਡਿੰਗ ਵੀ ਸ਼ੁਰੂ ਹੋ ਰਹੀ ਹੈ। ਤਾਂ ਮੁੱਦਾ ਹੀ ਕਲਾਨੌਰ ਨਵਾਂ ਕਟਰਾ ਬਾਬਾ ਜੋ ਵੀ ਰਸਤੇ ਡੇਰਿਆਂ ਨੂੰ ਜਾਂਦੇ, ਉਹਨਾਂ ਬਾਰੇ 12 ਐਪਲੀਕੇਸ਼ਨ ਦਿੱਤੀਆਂ ਉਹਨਾਂ ਨੂੰ, ਜਿਹੜੀਆਂ ਕਿ ਉਹਨਾਂ ਨੇ ਅੱਗੋਂ ਰਿਕਮੈਂਡ ਕਰਕੇ ਬੀਡੀਓ ਸਰਦਾਰ ਸੁਖਜੀਤ ਸਿੰਘ ਕਲਾਨੌਰ ਨੂੰ ਦੇ ਦਿੱਤੀਆਂ ਨੇ। ਅਤੇ
ਜਿਹੜਾ ਕੰਮ ਕਲਾਨੌਰ ਦਾ ਕੋਈ
ਕੋਈ ਨਹੀਂ ਭਾਜੀ, ਉਹ ਤਾਂ ਕਹਿੰਦੇ ਆ ਸਾਨੂੰ ਜਿੰਨੀਆਂ ਮਰਜ਼ੀ ਸਰਕਾਰਾਂ ਆਈਆਂ, ਪਰ ਉਹ ਮੰਨ ਗਏ ਨੇ ਇੱਕ ਵਾਰੀ ਵੀ ਠੀਕ ਹੈ।
ਅਜੇ ਤਾਂ ਮੰਨੋਗੇ ਤਾਂ ਖਲੋ ਜਾ ਮਨਾਉਣ ਦੀ। ਸਾਰਾ ਕੰਮ ਠੀਕ ਹੋ ਗਿਆ। ਤਾਂ ਨਾ ਨਾ ਹਾੜ ਆਉਂਦਾ ਹੁਣ ਤਾਂ ਮੈਂ ਹੁਣ ਤੱਕ ਤਾਂ।
ਐਪਲੀਕੇਸ਼ਨਾਂ ਆਈਆਂ ਨੇ, ਕੱਚੇ ਰਸਤੇ ਆ, ਚਾਹੇ ਕੋਈ ਗਲੀਆਂ ਨਾਲੀਆਂ ਦੇ ਆ, ਨਾਲੇ ਦੇ ਆ, ਰੰਧਾਵਾ ਸਾਹਿਬ ਵੱਲੋਂ ਰਿਕਮੈਂਡ ਹੋ ਕੇ ਆ ਗਈਆਂ ਨੇ। ਇਹ ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਕੰਮ ਹੈ ਚਾਲੂ ਕਰਵਾ ਦਿੱਤਾ ਜਾਏਗਾ। ਇਹ ਕਲਾਨੌਰ ਦੇ ਲੋਕਲ ਇਹਦੇ ਜਿਹੜੇ ਐਸਟੀਮੇਟ
ਮੀਡੀਆ ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜ਼ਿਲ੍ਹਾ gurdaspur ਦੇ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਰੁਕੇ ਵਿਕਾਸੀ ਕਾਰਜਾਂ ਨੂੰ ਕਰਾਉਣ ਲਈ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮਾਮਲੇ ਬਾਬਤ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਵਲੰਟੀਅਰ ਹਰਦੀਪ ਸਿੰਘ ਮਠਾਰੂ, ਪ੍ਰਧਾਨ ਇੰਦਰਜੀਤ ਭਾਰਲ ਅਤੇ ਸੋਸ਼ਲ ਮੀਡੀਆ ਦੇ ਚੰਚਲ ਕੁਮਾਰ ਚੰਦ ਦਾ ਵਫਦ ਕਲਾਨੌਰ ਪਹੁੰਚੇ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਮਿਲਿਆ। ਆਪ ਵਰਕਰਾਂ ਦੇ ਵਫਦ ਵੱਲੋਂ ਵਿਧਾਇਕ ਰੰਧਾਵਾ ਨੂੰ ਕਲਾਨੌਰ ਵਿੱਚ ਹੋਣ ਵਾਲੇ ਵਿਕਾਸ ਸੰਬੰਧੀ ਲੋਕਾਂ ਵੱਲੋਂ ਆਈਆਂ ਦਰਖਾਸਤਾਂ ਸੌਂਪੀਆਂ। ਇਸ ਉਪਰੰਤ ਵਿਧਾਇਕ ਰੰਧਾਵਾ ਵੱਲੋਂ ਸਾਰੀਆਂ ਦਰਖਾਸਤਾਂ ਤਸਦੀਕ ਕਰਕੇ ਹੋਣ ਵਾਲੇ ਵਿਕਾਸ ਦੇ ਕੰਮ ਕਰਾਉਣ ਲਈ ਬੀਡੀਪੀਓ ਕਲਾਨੌਰ ਨੂੰ ਭੇਜੀਆਂ ਗਈਆਂ। ਆਪ ਵਰਕਰਾਂ ਵੱਲੋਂ ਇਹ ਦਰਖਾਸਤਾਂ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਕਲਾਨੌਰ ਸੁਰਜੀਤ ਸਿੰਘ ਬਰਾੜ ਨੂੰ ਦੇ ਕੇ ਵਿਕਾਸੀ ਕਾਰਜ ਤੁਰੰਤ ਕਰਵਾਉਣ ਦੀ ਅਪੀਲ ਕੀਤੀ।
ਮੈਂ ਸੁਰਜੀਤ ਸਿੰਘ, ਬੀਡੀਪੀਓ ਕਲਾਨੌਰ। ਅੱਜ ਕੁਝ ਐਪਲੀਕੇਸ਼ਨਾਂ ਆਈਆਂ ਨੇ, ਕੱਚੇ ਰਸਤੇ ਆ, ਚਾਹੇ ਕੋਈ ਗਲੀਆਂ ਨਾਲੀਆਂ ਦੇ ਆ, ਨਾਲੇ ਦੇ ਆ, ਰੰਧਾਵਾ ਸਾਹਿਬ ਵੱਲੋਂ ਰਿਕਮੈਂਡ ਹੋ ਕੇ ਆ ਗਈਆਂ ਨੇ। ਇਹ ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦਾ ਜਿਹੜਾ ਕੰਮ ਹੈ ਚਾਲੂ ਕਰਵਾ ਦਿੱਤਾ ਜਾਏਗਾ। ਇਹ ਕਲਾਨੌਰ ਦੇ ਲੋਕਲ ਇਹਦੇ ਜਿਹੜੇ ਐਸਟੀਮੇਟ ਲਾ ਕੇ ਆਪਾਂ ਏਡੀਸੀ ਸਾਹਿਬ ਨੂੰ ਭੇਜ ਦਾਂਗੇ। ਏਡੀਸੀ ਸਾਹਿਬ ਫਿਰ ਪੈਸੇ ਰਿਲੀਜ਼ ਕਰ ਦਿੰਦੇ ਆ ਤੇ ਅਸੀਂ ਸੰਮਤੀ ਰਾਹੀਂ ਇਹ ਜਿਹੜਾ ਕੰਮ ਕਰਵਾ ਦਿੱਤਾ ਜਾਏਗਾ।
ਮੈਂ ਹਰਦੀਪ ਸਿੰਘ ਮਠਾਰੂ ਕਲਾਨੌਰ, ਮੇਰੇ ਨਾਲ ਚੰਚਲ ਕੁਮਾਰ ਜੀ, ਇੰਦਰਜੀਤ ਬਲਾਕ ਪ੍ਰਧਾਨ। ਅਸੀਂ ਅੱਜ ਗੁਰਦੀਪ ਸਿੰਘ ਰੰਧਾਵਾ ਜੀ ਬੀਡੀਓ ਦਫ਼ਤਰ ਕਲਾਨੌਰ ਆਏ। ਅਸੀਂ ਉਹਨਾਂ ਨਾਲ ਆਪਣਾ ਕਲਾਨੌਰ ਦੇ ਕੱਚੇ ਰਸਤੇ ਜਿੰਨੇ ਵੀ ਆ, ਗਲੀਆਂ ਨਾਲੀਆਂ ਜੋ ਵੀ ਰਸਤੇ ਡੇਰਿਆਂ ਨੂੰ ਜਾਂਦੇ, ਉਹਨਾਂ ਬਾਰੇ 12 ਐਪਲੀਕੇਸ਼ਨ ਦਿੱਤੀਆਂ ਉਹਨਾਂ ਨੂੰ, ਜਿਹੜੀਆਂ ਕਿ ਉਹਨਾਂ ਨੇ ਅੱਗੋਂ ਰਿਕਮੈਂਡ ਕਰਕੇ ਬੀਡੀਓ ਸਰਦਾਰ ਸੁਖਜੀਤ ਸਿੰਘ ਕਲਾਨੌਰ ਨੂੰ ਦੇ ਦਿੱਤੀਆਂ ਨੇ ਅਤੇ ਆਸ਼ਵਾਸਨ ਦਵਾਇਆ ਵੀ ਇਹ ਜਲਦੀ ਜਲਦੀ ਇੱਕ ਹਫ਼ਤੇ ਤੱਕ ਇਹ ਕੰਮ ਸਾਰੇ ਜਿੰਨੇ ਵੀ ਕਲਾਨੌਰ ਡੋਗਰਾ ਮੁਹੱਲਾ ਹੈ, ਤਖਤ ਰੋਡ ਹੈ, ਬਾਲਮੀਕ ਮੁਹੱਲਾ ਹੈ, ਪੀਵੀ ਮੁਹੱਲਾ ਹੈ, ਜਿੰਨੀਆਂ ਵੀ ਗਲੀਆਂ ਕੱਚੀਆਂ ਨੇ ਜਾਂ ਨਾਲੀਆਂ ਨੇ ਜਾਂ ਕੋਈ ਵੀ ਇਸ ਤੋਂ ਪਹਿਲਾਂ ਪੁਲੀਆਂ ਟੁੱਟੀਆਂ ਸੀ, ਇਹ ਸਾਰਾ ਇੱਕ ਹਫ਼ਤੇ ਵਿੱਚ ਵਿੱਚ ਕੰਮ ਸ਼ੁਰੂ ਹੋ ਜਾਏਗਾ। ਇਸ ਤੋਂ ਪਹਿਲਾਂ ਵੀ ਅੱਜ ਐਸੀ ਸਭ ਧਰਮਸ਼ਾਲਾ ਜਿਹੜੀ ਹੈ ਕਲਾਨੌਰ ਭੀਮ ਰਾਓ ਅੰਬੇਦਕਰ ਦੀ, ਉਹਦੀ ਅੱਜ ਪੁਰਾਣੀ ਬਿਲਡਿੰਗ ਤੋੜ ਰਹੇ ਆ, ਨਵੀਂ ਬਿਲਡਿੰਗ ਵੀ ਸ਼ੁਰੂ ਹੋ ਰਹੀ ਹੈ। ਉਸ ਤੋਂ ਬਾਅਦ ਜਿਹੜਾ ਇੱਕ ਬੜਾ ਵੱਡਾ ਮੁੱਦਾ ਸੀ ਕਲਾਨੌਰ ਨਵਾਂ ਕਟਰਾ ਬਾਬਾ ਕਾਰ ਕਲੋਨੀ ਦੇ ਵਿੱਚ ਪੁਲੀ ਟੁੱਟੀ ਸੀ ਬਹੁਤ ਵੱਡੀ, ਆਵਾਜਾਈ ਬੰਦ ਸੀ, ਉਹਦੀ ਵੀ ਕੱਲ੍ਹ ਤੋਂ ਕੰਮ ਸ਼ੁਰੂ ਹੋ ਗਿਆ। ਅੱਜ ਦਾ ਕੱਲ੍ਹ ਉਹਦਾ ਵੀ ਲੈਂਟਰ ਪੈ ਰਿਹਾ। ਸਾਰੇ ਕੰਮ ਕਲਾਨੌਰ ਜਿੰਨੇ ਵੀ ਆ ਰੁਕੇ ਹੋਏ ਸਾਰੇ। ਮੈਂ ਇੱਥੇ ਅਪੀਲ ਕਰਨਾ ਕਲਾਨੌਰ ਦੇ ਲੋਕਾਂ ਨੂੰ, ਜਿਹੜੀ ਕੋਈ ਗਲੀ ਰਸਤਾ ਉਹਨਾਂ ਦੇ ਘਰਾਂ ਨੂੰ ਜਾਂਦੇ ਟੁੱਟਾ ਵਾ, ਆ ਕੇ ਦੱਸੋ। ਅਸੀਂ ਉਹ ਵੀ BDO ਸਾਹਿਬ ਨੂੰ ਕਹਿ ਕੇ, ਗੁਰਦੀਪ ਸਿੰਘ ਰੰਧਾਵਾ ਜੀ ਨੂੰ ਕਹਿ ਕੇ, MLA Dera Baba ਨੂੰ ਕਹਿ ਕੇ ਕੰਮ ਸ਼ੁਰੂ ਕਰਵਾਈਏ।